ਇੱਕ ਪਾਸੇ ਤਾਂ ਜਿੱਥੇ ਚੋਰ ਲੋਕਾਂ ਦੀਆਂ ਕੋਠੀਆਂ ਤੇ ਦੁਕਾਨਾਂ ਨੂੰ ਸ਼ਰੇਆਮ ਹੀ ਨਿਸ਼ਾਨਾ ਬਣਾ ਕੇ ਲੋਕਾਂ ਦਾ ਭਾਰੀ ਨੁਕਸਾਨ ਕਰ ਰਹੇ ਨੇ, ਉੱਥੇ ਹੀ ਚੋਰ ਸਰਕਾਰੀ ਸੰਪਤੀ ਦਾ ਨੁਕਸਾਨ ਕਰਨ ਤੋਂ ਵੀ ਗੁਰੇਜ਼ ਨਹੀਂ ਕਰ ਰਹੇ, ਜਿਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਹੈ ਫਗਵਾੜਾ ਦੇ ਮਹੱਲਾ ਗੋਬਿੰਦਪੁਰਾ ਵਿਖੇ ਸਥਿਤ ਆਮ ਆਦਮੀ ਪਾਰਟੀ ਵੱਲੋਂ ਖੋਲ੍ਹੀ ਗਈ ਮਹੱਲਾ ਕਲੀਨਿਕ ਵਿਖੇ, ਜਿੱਥੋਂ ਕਿ ਚੋਰ ਬੀਤੀ ਰਾਤ ਬਾਥਰੂਮ ਵਿੱਚ ਲੱਗੀ ਪਾਣੀ ਵਾਲੀ ਮੋਟਰ ਹੀ ਚੋਰੀ ਕਰਕੇ ਲੈ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਾਰਡ ਦੇ ਇੱਕ ਸਾਬਕਾ ਕੌਂਸਲਰ ਰਵੀ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਪਤਾ ਲੱਗਾ ਕਿ ਕੋਈ ਵਿਅਕਤੀ ਬਾਥਰੂਮ ਵਿੱਚ ਲੱਗੀ ਪਾਣੀ ਵਾਲੀ ਮੋਟਰ ਹੀ ਚੋਰੀ ਕਰਕੇ ਲੈ ਗਿਆ ਹੈ। ਉਹਨਾਂ ਦੱਸਿਆ ਕਿ ਇਸ ਮਹੱਲਾ ਕਲੀਨਿਕ ਵਿੱਚ ਬਹੁਤ ਸਾਰਾ ਕੀਮਤੀ ਸਮਾਨ ਪਿਆ ਹੈ, ਜਿਸ ਦੀ ਸਾਂਭ ਸੰਭਾਲ ਲਈ ਇਸ ਮਹੱਲਾ ਕਲੀਨਿਕ ਵਿੱਚ ਸਿਕਿਉਰਿਟੀ ਗਾਰਡ ਦੀ ਜ਼ਰੂਰਤ ਹੈ। ਉਹਨਾਂ ਸਿਹਤ ਵਿਭਾਗ ਤੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਉਹਨਾਂ ਦੇ ਮਹੱਲੇ ਵਿੱਚ ਸਥਿਤ ਇਸ ਮਹੱਲਾ ਕਲੀਨਿਕ ਵਿਖੇ ਸਿਕਿਉਰਿਟੀ ਗਾਰਡ ਮੁਹੱਈਆ ਕਰਵਾਇਆ ਜਾਵੇ ਤਾਂ ਜੋ ਚੋਰੀ ਦੀਆਂ ਵਾਰਦਾਤਾਂ ਉੱਪਰ ਲਗਾਮ ਲੱਗ ਸਕੇ।
ਇਹ ਮੇਰੇ ਵਾਰਡ ਦੇ ਵਿੱਚ ਜਿਹੜਾ ਅ, ਸਾਡੇ ਆਮ ਆਦਮੀ ਕਲੀਨਿਕ ਜੋ ਕੁਝ ਮਹੀਨੇ ਪਹਿਲਾਂ ਹੀ ਇਹਦਾ ਸ਼ੁਭਾਰੰਭ ਹੋਇਆ ਸੀਗਾ ਤੇ ਉਹ ਕਾਫੀ ਕਲੀਨਿਕ ਵਧੀਆ ਚੱਲ ਰਿਹਾ, ਕਿਉਂਕਿ ਲੋੜਵੰਦ ਪਰਿਵਾਰ ਰੋਜ਼ ਤਕਰੀਬਨ ਸੌ ਤੋਂ ਉੱਪਰ ਜਿਹੜਾ ਮਰੀਜ਼ ਇੱਥੇ ਆ ਕੇ ਆਪਣਾ ਦਵਾਈ ਵਗੈਰਾ ਲੈ ਰਿਹਾ। ਕੱਲ੍ਹ ਰਾਤ ਅ, ਇੱਥੇ ਸਾਡੇ ਵਾਸ਼ਰੂਮ ਦੇ ਵਿੱਚ ਇੱਕ ਟੁੱਲੂ ਪੰਪ ਲੱਗਾ, ਜਿਹਦੇ ਕਰਕੇ ਉਹ ਪਾਣੀ ਉੱਪਰ ਟੈਂਕੀ 'ਤੇ ਚੜ੍ਹਦਾ ਹੈ। ਉਹ ਸਵੇਰੇ ਆ ਕੇ ਜਦੋਂ ਸਟਾਫ ਨੇ ਦੇਖਿਆ ਵੀ ਉਹ ਦਰਵਾਜ਼ਾ ਖੁੱਲ੍ਹਾ ਹੋਇਆ ਤੇ ਅੰਦਰ ਜਾ ਕੇ ਦੇਖਿਆ ਤਾਂ ਉਹ ਟੁੱਲੂ ਪੰਪ ਚੋਰੀ ਹੋਇਆ ਸੀਗਾ। ਤੇ ਅਸੀਂ ਅ, ਅਪ- ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਮਹੱਲਾ ਕਲੀਨਿਕ ਬਣਾਉਣ ਦੀ ਲਾਗਤ ਕਾਫੀ ਪੈਸੇ ਨਾਲ ਇਹ ਮਹੱਲਾ ਕਲੀਨਿਕ ਬਣਿਆ ਲੋਕਾਂ ਦੀ ਸੁਵਿਧਾ ਲਈ, ਕਿਉਂਕਿ ਅੰਦਰ ਵੀ ਸਮਾਨ ਕਾਫੀ ਮਹਿੰਗਾ ਆ, ਕੰਪਿਊਟਰ ਵਗੈਰਾ, ਲੈਪਟਾਪ ਵਗੈਰਾ, ਹੋਰ ਵੀ ਜਿਹੜੇ ਟੈਸਟ ਕਰਦੇ ਆ, ਉਹ ਵੀ ਮਸ਼ੀਨਰੀ ਮਹਿੰਗੀ ਆ। ਇਹ ਸਰਕਾਰ ਨੂੰ ਬੇਨਤੀ ਕਰਾਂਗੇ ਵੀ ਇੱਥੇ ਸਾਨੂੰ ਇੱਕ ਸਿਕਿਉਰਿਟੀ ਗਾਰਡ ਜ਼ਰੂਰ ਪ੍ਰੋਵਾਈਡ ਕਰਵਾਇਆ ਜਾਵੇ ਤਾਂ ਕਿ ਉਹ ਰਾਤ ਨੂੰ ਇਹਦੀ ਅ, ਚੌਕੀਦਾਰੀ ਕਰ ਸਕੇ। ਤਾਂ ਅਸੀਂ ਨਹੀਂ ਚਾਹੁੰਦੇ ਵੀ ਦੁਬਾਰਾ ਕੋਈ ਇਸ ਤਰ੍ਹਾਂ ਦੀ ਚੋਰੀ ਹੋਵੇ। ਤੇ ਸਰਕਾਰ ਨੂੰ ਸਾਡੀ ਇਹੀ, ਐਸ ਐਮ ਓ ਸਾਹਿਬ ਤੇ ਸਾਡੇ ਜ਼ਿਲ੍ਹਾ ਕਪੂਰਥਲਾ ਦੇ ਜਿਹੜੇ ਸਾਡੇ ਮੈਡੀਕਲ ਆਫਿਸਰ, ਉਹਨਾਂ ਨੂੰ ਸਾਡੀ ਬੇਨਤੀ ਹੈ ਵੀ ਉਹ ਲਿਖ ਕੇ ਸਰਕਾਰ ਨੂੰ ਦੇਣ ਵੀ ਇੱਥੇ ਇੱਕ ਸਿਕਿਉਰਿਟੀ ਗਾਰਡ ਤੇ ਇੱਕ ਸਫਾਈ ਕਰਮਚਾਰੀ ਸਾਨੂੰ ਬਹੁਤ ਜ਼ਰੂਰੀ ਅ, ਚਾਹੀਦਾ ਹੈ।
ਅਤੇ ਸਰ, ਇਹ ਜਿਹੜਾ ਮਤਲਬ ਕਿ ਬਾਥਰੂਮ ਦਾ ਲੋਕ ਲੱਗਾ ਨਹੀਂ ਸੀਗਾ?
ਇਹ ਦੇਖੋ ਜੀ, ਖੁੱਲ੍ਹਾ ਸੀਗਾ ਜੀ, ਹੁਣ ਆਪਾਂ ਕਹਿ ਨਹੀਂ ਸਕਦੇ ਲੱਗਾ ਸੀਗਾ ਕਿ ਉਹਨਾਂ ਨੇ ਆਪ ਖੋਲ੍ਹਿਆ ਚੋਰਾਂ ਨੇ।
ਅਤੇ ਟੁੱਲੂ ਪੰਪ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਸਰ?
ਮੇਰੇ ਖਿਆਲ ਨਾਲ ਦੋ ਚਾਰ ਹਜ਼ਾਰ ਦਾ ਆਉਂਦਾ ਜੀ ਇਹ ਟੁੱਲੂ ਪੰਪ, ਤੇ ਨੁਕਸਾਨ ਤਾਂ ਨੁਕਸਾਨ ਹੀ ਹੈ ਜੀ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ?
ਪ੍ਰਸ਼ਾਸਨ ਤੋਂ ਅਸੀਂ ਐਸ ਐਮ ਓ ਸਾਹਿਬ ਸਾਡੇ ਫਗਵਾੜੇ ਜਿਹੜੇ ਆ ਲੈਬਰ ਰਾਮ ਜੀ ਹੈਗੇ ਆ ਤੇ ਸਾਡੇ ਸਿਵਲ ਸਰਜਨ ਕਪੂਰਥਲਾ, ਉਹਨਾਂ ਨੂੰ ਇਹੀ ਬੇਨਤੀ ਆ ਵੀ ਉਹ ਪੰਜਾਬ ਸਰਕਾਰ ਨੂੰ ਜਲਦੀ ਇਹ ਲਿਖ ਕੇ ਦੇਣ ਕਿ ਸਾਨੂੰ ਇੱਥੇ ਮਹੱਲਾ ਕਲੀਨਿਕ ਲਈ ਰਾਤ ਨੂੰ ਅ, ਚੌਕੀਦਾਰ ਤੇ ਸਫਾਈ ਕਰਮਚਾਰੀ ਦੀ ਲੋੜ।